ਪੰਜਾਬ ਵਿੱਚ ਮੌਸਮ ਫਿਰ ਤੋਂ ਕਰਵਟ ਲੈਣ ਵਾਲਾ ਹੈ। ਮੌਸਮ ਵਿਭਾਗ ਦੇ ਮੁਤਾਬਿਕ ਪੰਜ ਅਕਤੂਬਰ ਤੋਂ ਵੈਸਟਰਨ ਡਿਸਟਰਬੈਂਸ ਸਰਗਰਮ ਹੋ ਜਾਵੇਗਾ, ਜਿਸ ਦਾ ਸਿੱਧਾ ਅਸਰ ਪੰਜਾਬ ਦੇ ਮੌਸਮ ਤੇ ਦੇਖਣ ਨੂੰ ਮਿਲੇਗਾ। ਅਗਲੇ ਤਿੰਨ ਦਿਨਾਂ ਪੰਜ ਅਕਤੂਬਰ ਤੋਂ ਸੱਤ ਅਕਤੂਬਰ ਤੱਕ ਰਾਜ ਦੇ ਕਈ ਹਿੱਸਿਆਂ ਵਿੱਚ ਮੀਂਹ ਹੋਣ ਦੀ ਸੰਭਾਵਨਾ ਹੈ। ਇਸ ਲਈ ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤਾ ਹੈ। ਕਿਹੜੇ ਜ਼ਿਲ੍ਹਿਆਂ ਵਿੱਚ ਜ਼ਿਆਦਾ ਅਸਰ ਹੋਵੇਗਾ? ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਕਪੂਰਥਲਾ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ ਅਤੇ ਮੁਕਤਸਰ ਜ਼ਿਲ੍ਹਿਆਂ ਵਿੱਚ ਮੀਂਹ ਦੇ ਚੰਗੇ ਮੌਕੇ ਹਨ। ਇਹਨਾਂ ਹਿੱਸਿਆਂ ਵਿੱਚ ਭਾਰੀ ਮੀਂਹ ਵੀ ਹੋ ਸਕਦੀ ਹੈ। ਤਾਪਮਾਨ ਦਾ ਹਾਲ: ਪਿਛਲੇ ਚੌਵੀ ਘੰਟਿਆਂ ਵਿੱਚ ਪੰਜਾਬ ਵਿੱਚ ਦਿਨ ਦਾ ਤਾਪਮਾਨ ਕੁਝ ਘਟ ਕੇ ਇੱਕ ਪੁਆਇੰਟ ਪੰਜ ਡਿਗਰੀ ਰਹਿ ਗਿਆ ਹੈ, ਪਰ ਰਾਤਾਂ ਹਾਲੇ ਵੀ ਗਰਮ ਹਨ, ਲਗਭਗ ਦੋ ਪੁਆਇੰਟ ਨੌਂ ਡਿਗਰੀ ਜ਼ਿਆਦਾ। ਰਾਜ ਵਿੱਚ ਸਭ ਤੋਂ ਜ਼ਿਆਦਾ ਗਰਮੀ ਮਾਨਸਾ ਵਿੱਚ ਰਹੀ, ਜਿੱਥੇ ਵੱਧ ਤੋਂ ਵੱਧ ਤਾਪਮਾਨ ਪੈਂਤੀ ਪੁਆਇੰਟ ਸੱਤ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ। ਅੰਮ੍ਰਿਤਸਰ ਤੇਤੀ ਬਾਈ ਪੱਚੀ ਪੁਆਇੰਟ ਇੱਕ degree Celsius, Ludhiana ਤੇਤੀ ਪੁਆਇੰਟ ਛੇ ਬਾਈ ਤੇਈ ਪੁਆਇੰਟ ਛੇ degree Celsius, Patiala ਚੌਂਤੀ ਪੁਆਇੰਟ ਦੋ ਬਾਈ ਚੌਵੀ ਪੁਆਇੰਟ ਦੋ degree Celsius, Pathankot ਬੱਤੀ ਪੁਆਇੰਟ ਚਾਰ ਬਾਈ ਵੀਹ ਪੁਆਇੰਟ ਇੱਕ degree Celsius, Bathinda ਚੌਂਤੀ ਪੁਆਇੰਟ ਪੰਜ ਬਾਈ ਇਕੱਈ ਪੁਆਇੰਟ ਛੇ degree Celsius, Faridkot ਚੌਂਤੀ ਬਾਈ ਛੱਬੀ degree Celsius, Mansa ਬੱਤੀ ਪੁਆਇੰਟ ਨੌਂ ਬਾਈ ਤੇਈ ਪੁਆਇੰਟ ਨੌਂ ਡਿਗਰੀ ਸੈਲਸੀਅਸ। ਸ਼ਹਿਰਾਂ ਵਾਰ ਮੌਸਮ ਅਪਡੇਟ। ਅੰਮ੍ਰਿਤਸਰ ਅਤੇ ਜਲੰਧਰ ਮੌਸਮ ਸਾਫ਼, ਮੀਂਹ ਦੀ ਸੰਭਾਵਨਾ ਨਹੀਂ, ਤਾਪਮਾਨ ਚੌਵੀ ਤੋਂ ਚੌਂਤੀ ਡਿਗਰੀ ਸੈਲਸੀਅਸ ਦੇ ਵਿਚਕਾਰ। ਲੁਧਿਆਣਾ, ਪਟਿਆਲਾ ਅਤੇ ਮੋਹਾਲੀ ਹਲਕੇ ਬੱਦਲ, ਮੀਂਹ ਹੋ ਸਕਦਾ ਹੈ, ਤਾਪਮਾਨ ਚੌਵੀ ਤੋਂ ਪੈਂਤੀ ਡਿਗਰੀ ਸੈਲਸੀਅਸ। ਕੁੱਲ ਮਿਲਾ ਕੇ ਪੰਜਾਬ ਵਿੱਚ ਦਿਨ ਦਾ ਤਾਪਮਾਨ ਹੌਲੀ-ਹੌਲੀ ਨਾਰਮਲ ਹੋ ਰਿਹਾ ਹੈ, ਪਰ ਰਾਤਾਂ ਹਾਲੇ ਵੀ ਗਰਮ ਮਹਿਸੂਸ ਹੋ ਰਹੀਆਂ ਹਨ। ਪੰਜ ਤੋਂ ਸੱਤ ਅਕਤੂਬਰ ਤੱਕ ਮੀਂਹ ਨਾਲ ਮੌਸਮ ਵਿੱਚ ਹੋਰ ਬਦਲਾਵ ਆ ਸਕਦੇ ਹਨ। ਪੰਜਾਬ ਵਿੱਚ ਮੌਸਮ ਫਿਰ ਤੋਂ ਕਰਵਟ ਲੈਣ ਵਾਲਾ ਹੈ। ਮੌਸਮ ਵਿਭਾਗ ਦੇ ਮੁਤਾਬਿਕ ਪੰਜ ਅਕਤੂਬਰ ਤੋਂ ਵੈਸਟਰਨ ਡਿਸਟਰਬੈਂਸ ਸਰਗਰਮ ਹੋ ਜਾਵੇਗਾ, ਜਿਸ ਦਾ ਸਿੱਧਾ ਅਸਰ ਪੰਜਾਬ ਦੇ ਮੌਸਮ ਤੇ ਦੇਖਣ ਨੂੰ ਮਿਲੇਗਾ। ਅਗਲੇ ਤਿੰਨ ਦਿਨਾਂ ਪੰਜ ਅਕਤੂਬਰ ਤੋਂ ਸੱਤ ਅਕਤੂਬਰ ਤੱਕ ਰਾਜ ਦੇ ਕਈ ਹਿੱਸਿਆਂ ਵਿੱਚ ਮੀਂਹ ਹੋਣ ਦੀ ਸੰਭਾਵਨਾ ਹੈ। ਇਸ ਲਈ ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤਾ ਹੈ। ਕਿਹੜੇ ਜ਼ਿਲ੍ਹਿਆਂ ਵਿੱਚ ਜ਼ਿਆਦਾ ਅਸਰ ਹੋਵੇਗਾ? ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਕਪੂਰਥਲਾ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ ਅਤੇ ਮੁਕਤਸਰ ਜ਼ਿਲ੍ਹਿਆਂ ਵਿੱਚ ਮੀਂਹ ਦੇ ਚੰਗੇ ਮੌਕੇ ਹਨ। ਇਹਨਾਂ ਹਿੱਸਿਆਂ ਵਿੱਚ ਭਾਰੀ ਮੀਂਹ ਵੀ ਹੋ ਸਕਦੀ ਹੈ। ਤਾਪਮਾਨ ਦਾ ਹਾਲ: ਪਿਛਲੇ ਚੌਵੀ ਘੰਟਿਆਂ ਵਿੱਚ ਪੰਜਾਬ ਵਿੱਚ ਦਿਨ ਦਾ ਤਾਪਮਾਨ ਕੁਝ ਘਟ ਕੇ ਇੱਕ ਪੁਆਇੰਟ ਪੰਜ ਡਿਗਰੀ ਰਹਿ ਗਿਆ ਹੈ, ਪਰ ਰਾਤਾਂ ਹਾਲੇ ਵੀ ਗਰਮ ਹਨ, ਲਗਭਗ ਦੋ ਪੁਆਇੰਟ ਨੌਂ ਡਿਗਰੀ ਜ਼ਿਆਦਾ। ਰਾਜ ਵਿੱਚ ਸਭ ਤੋਂ ਜ਼ਿਆਦਾ ਗਰਮੀ ਮਾਨਸਾ ਵਿੱਚ ਰਹੀ, ਜਿੱਥੇ ਵੱਧ ਤੋਂ ਵੱਧ ਤਾਪਮਾਨ ਪੈਂਤੀ ਪੁਆਇੰਟ ਸੱਤ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ। ਅੰਮ੍ਰਿਤਸਰ ਤੇਤੀ ਬਾਈ ਪੱਚੀ ਪੁਆਇੰਟ ਇੱਕ degree Celsius, Ludhiana ਤੇਤੀ ਪੁਆਇੰਟ ਛੇ ਬਾਈ ਤੇਈ ਪੁਆਇੰਟ ਛੇ degree Celsius, Patiala ਚੌਂਤੀ ਪੁਆਇੰਟ ਦੋ by twenty four point two degree Celsius, Pathankot thirty two point four by twenty point one degree Celsius, Bathinda thirty four point five by twenty one point six degree Celsius, Faridkot thirty four by twenty six degree Celsius, Mansa thirty two point nine by twenty three point nine degree Celsius. ਸ਼ਹਿਰਾਂ ਵਾਰ ਮੌਸਮ ਅਪਡੇਟ। ਅੰਮ੍ਰਿਤਸਰ ਅਤੇ ਜਲੰਧਰ ਮੌਸਮ ਸਾਫ਼, ਮੀਂਹ ਦੀ ਸੰਭਾਵਨਾ ਨਹੀਂ, ਤਾਪਮਾਨ ਚੌਵੀ ਤੋਂ ਚੌਂਤੀ ਡਿਗਰੀ ਸੈਲਸੀਅਸ ਦੇ ਵਿਚਕਾਰ। ਲੁਧਿਆਣਾ, ਪਟਿਆਲਾ ਅਤੇ ਮੋਹਾਲੀ ਹਲਕੇ ਬੱਦਲ, ਮੀਂਹ ਹੋ ਸਕਦਾ ਹੈ, ਤਾਪਮਾਨ ਚੌਵੀ ਤੋਂ ਪੈਂਤੀ ਡਿਗਰੀ ਸੈਲਸੀਅਸ। ਕੁੱਲ ਮਿਲਾ ਕੇ ਪੰਜਾਬ ਵਿੱਚ ਦਿਨ ਦਾ ਤਾਪਮਾਨ ਹੌਲੀ-ਹੌਲੀ ਨਾਰਮਲ ਹੋ ਰਿਹਾ ਹੈ, ਪਰ ਰਾਤਾਂ ਹਾਲੇ ਵੀ ਗਰਮ ਮਹਿਸੂਸ ਹੋ ਰਹੀਆਂ ਹਨ। ਪੰਜ ਤੋਂ ਸੱਤ ਅਕਤੂਬਰ ਤੱਕ ਮੀਂਹ ਨਾਲ ਮੌਸਮ ਵਿੱਚ ਹੋਰ ਬਦਲਾਅ ਆ ਸਕਦੇ ਹਨ। ਪੰਜਾਬ ਵਿੱਚ ਮੌਸਮ ਫਿਰ ਤੋਂ ਕਰਵਟ ਲੈਣ ਵਾਲਾ ਹੈ। ਮੌਸਮ ਵਿਭਾਗ ਦੇ ਮੁਤਾਬਿਕ ਪੰਜ ਅਕਤੂਬਰ ਤੋਂ ਵੈਸਟਰਨ ਡਿਸਟਰਬੈਂਸ ਸਰਗਰਮ ਹੋ ਜਾਵੇਗਾ, ਜਿਸ ਦਾ ਸਿੱਧਾ ਅਸਰ ਪੰਜਾਬ ਦੇ ਮੌਸਮ ਤੇ ਦੇਖਣੇ ਨੂੰ ਮਿਲੇਗਾ। ਅਗਲੇ ਤਿੰਨ ਦਿਨਾਂ ਪੰਜ ਅਕਤੂਬਰ ਤੋਂ ਸੱਤ ਅਕਤੂਬਰ ਤੱਕ ਰਾਜ ਦੇ ਕਈ ਹਿੱਸਿਆਂ ਵਿੱਚ ਮੀਂਹ ਹੋਣ ਦੀ ਸੰਭਾਵਨਾ ਹੈ। ਇਸ ਲਈ ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤਾ ਹੈ। ਕਿਹੜੇ ਜ਼ਿਲ੍ਹਿਆਂ ਵਿੱਚ ਜ਼ਿਆਦਾ ਅਸਰ ਹੋਵੇਗਾ? ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਕਪੂਰਥਲਾ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ ਅਤੇ ਮੁਕਤਸਰ ਜ਼ਿਲ੍ਹਿਆਂ ਵਿੱਚ ਮੀਂਹ ਦੇ ਚੰਗੇ ਮੌਕੇ ਹਨ। ਇਹਨਾਂ ਹਿੱਸਿਆਂ ਵਿੱਚ ਭਾਰੀ ਮੀਂਹ ਵੀ ਹੋ ਸਕਦੀ ਹੈ। ਤਾਪਮਾਨ ਦਾ ਹਾਲ। ਪਿਛਲੇ ਚੌਵੀ ਘੰਟਿਆਂ ਵਿੱਚ ਪੰਜਾਬ ਵਿੱਚ ਦਿਨ ਦਾ ਤਾਪਮਾਨ ਕੁਝ ਘਟ ਕੇ ਇੱਕ ਪੁਆਇੰਟ ਪੰਜ ਡਿਗਰੀ ਰਹਿ ਗਿਆ ਹੈ, ਪਰ ਰਾਤਾਂ ਹਾਲੇ ਵੀ ਗਰਮ ਹਨ, ਲਗਭਗ ਦੋ ਪੁਆਇੰਟ ਨੌਂ ਡਿਗਰੀ ਜ਼ਿਆਦਾ। ਰਾਜ ਵਿੱਚ ਸਭ ਤੋਂ ਜ਼ਿਆਦਾ ਗਰਮੀ ਮਾਨਸਾ ਵਿੱਚ ਰਹੀ, ਜਿੱਥੇ ਵੱਧ ਤੋਂ ਵੱਧ ਤਾਪਮਾਨ ਪੈਂਤੀ ਪੁਆਇੰਟ ਸੱਤ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ। ਅੰਮ੍ਰਿਤਸਰ thirty three by twenty five point one degree Celsius, Ludhiana thirty three point six by twenty three point six degree Celsius, Patiala thirty four point two by twenty four point two degree Celsius, Pathankot thirty two point four by twenty point one degree Celsius, Bathinda thirty four point five by twenty one point six degree Celsius, Faridkot thirty four by twenty six degree Celsius, Mansa thirty two point nine by twenty three point nine degree Celsius. ਸ਼ਹਿਰਾਂ ਵਾਰ ਮੌਸਮ ਅਪਡੇਟ। ਅੰਮ੍ਰਿਤਸਰ ਅਤੇ ਜਲੰਧਰ ਮੌਸਮ ਸਾਫ਼, ਮੀਂਹ ਦੀ ਸੰਭਾਵਨਾ ਨਹੀਂ, ਤਾਪਮਾਨ ਚੌਵੀ ਤੋਂ ਚੌਂਤੀ ਡਿਗਰੀ ਸੈਲਸੀਅਸ ਦੇ ਵਿਚਕਾਰ। ਲੁਧਿਆਣਾ, ਪਟਿਆਲਾ ਅਤੇ ਮੋਹਾਲੀ ਹਲਕੇ ਬੱਦਲ, ਮੀਂਹ ਹੋ ਸਕਦਾ ਹੈ, ਤਾਪਮਾਨ ਚੌਵੀ ਤੋਂ ਪੈਂਤੀ ਡਿਗਰੀ ਸੈਲਸੀਅਸ। ਕੁੱਲ ਮਿਲਾ ਕੇ ਪੰਜਾਬ ਵਿੱਚ ਦਿਨ ਦਾ ਤਾਪਮਾਨ ਹੌਲੀ-ਹੌਲੀ ਨਾਰਮਲ ਹੋ ਰਿਹਾ ਹੈ, ਪਰ ਰਾਤਾਂ ਹਾਲੇ ਵੀ ਗਰਮ ਮਹਿਸੂਸ ਹੋ ਰਹੀਆਂ ਹਨ। ਪੰਜ ਤੋਂ ਸੱਤ ਅਕਤੂਬਰ ਤੱਕ ਮੀਂਹ ਨਾਲ ਮੌਸਮ ਵਿੱਚ ਹੋਰ ਬਦਲਾਅ ਆ ਸਕਦੇ ਹਨ। ਪੰਜਾਬ ਵਿੱਚ ਮੌਸਮ ਫਿਰ ਤੋਂ ਕਰਵਟ ਲੈਣ ਵਾਲਾ ਹੈ। ਮੌਸਮ ਵਿਭਾਗ ਦੇ ਮੁਤਾਬਿਕ ਪੰਜ ਅਕਤੂਬਰ ਤੋਂ ਵੈਸਟਰਨ ਡਿਸਟਰਬੈਂਸ ਸਰਗਰਮ ਹੋ ਜਾਵੇਗਾ, ਜਿਸ ਦਾ ਸਿੱਧਾ ਅਸਰ ਪੰਜਾਬ ਦੇ ਮੌਸਮ ਤੇ ਦੇਖਣੇ ਨੂੰ ਮਿਲੇਗਾ। ਅਗਲੇ ਤਿੰਨ ਦਿਨਾਂ ਪੰਜ ਅਕਤੂਬਰ ਤੋਂ ਸੱਤ ਅਕਤੂਬਰ ਤੱਕ ਰਾਜ ਦੇ ਕਈ ਹਿੱਸਿਆਂ ਵਿੱਚ ਮੀਂਹ ਹੋਣ ਦੀ ਸੰਭਾਵਨਾ ਹੈ। ਇਸ ਲਈ ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤਾ ਹੈ। ਕਿਹੜੇ ਜ਼ਿਲ੍ਹਿਆਂ ਵਿੱਚ ਜ਼ਿਆਦਾ ਅਸਰ ਹੋਵੇਗਾ? ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਕਪੂਰਥਲਾ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ ਅਤੇ ਮੁਕਤਸਰ ਜ਼ਿਲ੍ਹਿਆਂ ਵਿੱਚ ਮੀਂਹ ਦੇ ਚੰਗੇ ਮੌਕੇ ਹਨ।
ਇਹਨਾਂ ਹਿੱਸਿਆਂ ਵਿੱਚ ਭਾਰੀ ਮੀਂਹ ਵੀ ਹੋ ਸਕਦੀ ਹੈ। ਤਾਪਮਾਨ ਦਾ ਹਾਲ: ਪਿਛਲੇ ਚੌਵੀ ਘੰਟਿਆਂ ਵਿੱਚ ਪੰਜਾਬ ਵਿੱਚ ਦਿਨ ਦਾ ਤਾਪਮਾਨ ਕੁਝ ਘਟ ਕੇ ਇੱਕ ਪੁਆਇੰਟ ਪੰਜ ਡਿਗਰੀ ਰਹਿ ਗਿਆ ਹੈ, ਪਰ ਰਾਤਾਂ ਹਾਲੇ ਵੀ ਗਰਮ ਹਨ, ਲਗਭਗ ਦੋ ਪੁਆਇੰਟ ਨੌਂ ਡਿਗਰੀ ਜ਼ਿਆਦਾ। ਰਾਜ ਵਿੱਚ ਸਭ ਤੋਂ ਜ਼ਿਆਦਾ ਗਰਮੀ ਮਾਨਸਾ ਵਿੱਚ ਰਹੀ, ਜਿੱਥੇ ਵੱਧ ਤੋਂ ਵੱਧ ਤਾਪਮਾਨ ਪੈਂਤੀ ਪੁਆਇੰਟ ਸੱਤ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ। ਅੰਮ੍ਰਿਤਸਰ ਤੇਤੀ ਬਾਈ ਪੱਚੀ ਪੁਆਇੰਟ ਇੱਕ degree Celsius, Ludhiana ਤੇਤੀ ਪੁਆਇੰਟ ਛੇ ਬਾਈ ਤੇਈ ਪੁਆਇੰਟ ਛੇ degree Celsius, Patiala ਚੌਂਤੀ ਪੁਆਇੰਟ ਦੋ ਬਾਈ ਚੌਵੀ ਪੁਆਇੰਟ ਦੋ degree Celsius, Pathankot ਬੱਤੀ ਪੁਆਇੰਟ ਚਾਰ ਬਾਈ ਵੀਹ ਪੁਆਇੰਟ ਇੱਕ degree Celsius, Bathinda ਚੌਂਤੀ ਪੁਆਇੰਟ ਪੰਜ ਬਾਈ ਇਕੱਈ ਪੁਆਇੰਟ ਛੇ degree Celsius, Faridkot ਚੌਂਤੀ ਬਾਈ ਛੱਬੀ degree Celsius, Mansa ਬੱਤੀ ਪੁਆਇੰਟ ਨੌਂ ਬਾਈ ਤੇਈ ਪੁਆਇੰਟ ਨੌਂ ਡਿਗਰੀ ਸੈਲਸੀਅਸ। ਸ਼ਹਿਰਾਂ ਵਾਰ ਮੌਸਮ ਅਪਡੇਟ। ਅੰਮ੍ਰਿਤਸਰ ਅਤੇ ਜਲੰਧਰ ਮੌਸਮ ਸਾਫ਼, ਮੀਂਹ ਦੀ ਸੰਭਾਵਨਾ ਨਹੀਂ, ਤਾਪਮਾਨ ਚੌਵੀ ਤੋਂ ਚੌਂਤੀ ਡਿਗਰੀ ਸੈਲਸੀਅਸ ਦੇ ਵਿਚਕਾਰ। ਲੁਧਿਆਣਾ, ਪਟਿਆਲਾ ਅਤੇ ਮੋਹਾਲੀ ਹਲਕੇ ਬੱਦਲ, ਮੀਂਹ ਹੋ ਸਕਦਾ ਹੈ, ਤਾਪਮਾਨ ਚੌਵੀ ਤੋਂ ਪੈਂਤੀ ਡਿਗਰੀ ਸੈਲਸੀਅਸ। ਕੁੱਲ ਮਿਲਾ ਕੇ ਪੰਜਾਬ ਵਿੱਚ ਦਿਨ ਦਾ ਤਾਪਮਾਨ ਹੌਲੀ-ਹੌਲੀ ਨਾਰਮਲ ਹੋ ਰਿਹਾ ਹੈ, ਪਰ ਰਾਤਾਂ ਹਾਲੇ ਵੀ ਗਰਮ ਮਹਿਸੂਸ ਹੋ ਰਹੀਆਂ ਹਨ। ਪੰਜ ਤੋਂ ਸੱਤ ਅਕਤੂਬਰ ਤੱਕ ਮੀਂਹ ਨਾਲ ਮੌਸਮ ਵਿੱਚ ਹੋਰ ਬਦਲਾਅ ਆ ਸਕਦੇ ਹਨ।